Soch Di Shakti ਦੇਖਣ ਵਾਲੇ ਦਰਸ਼ਕੋ, ਸਾਡਾ ਇੱਕ ਉਪਰਾਲਾ ਹੁੰਦਾ ਕਿ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਕੋਈ ਨਾ ਕੋਈ ਆਪ ਜੀ ਨੂੰ ਕੋਈ ਇਤਿਹਾਸਕ, ਸਮਾਜਿਕ, ਐਜੂਕੇਸ਼ਨ, ਐਗਰੀਕਲਚਰ, ਕੋਈ ਵੀ ਚੀਜ਼ ਹੋਵੇ, ਉਹ ਦਿਖਾਉਣ ਦੀ ਕੋਸ਼ਿਸ਼ ਕਰੀਏ। ਅੱਜ ਅਸੀਂ ਇੱਥੇ ਪਹੁੰਚੇ ਹਾਂ ਜੀ, ਬਹਾਦਰਗੜ੍ਹ gurdwarasahib ਹੈ ਨੌਵੀਂ ਪਾਤਸ਼ਾਹੀ ਦਾ। ਇੱਥੇ ਦਾ ਇਤਿਹਾਸ ਕੀ ਹੈ, ਕਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਇੱਥੇ ਆਏ ਸੀਗੇ, ਉਹਨਾਂ ਬਾਰੇ ਅਸੀਂ ਕੋਸ਼ਿਸ਼ ਕਰਾਂਗੇ। ਗਿਆਨੀ ਅਵਤਾਰ ਸਿੰਘ ਜੀ, ਜੋ ਕਿ ਇੱਥੇ ਦੇ ਹੈੱਡ ਗ੍ਰੰਥੀ ਨੇ, ਇੱਥੇ ਦਾ ਇਤਿਹਾਸ ਦੱਸਣਗੇ, ਇੱਥੇ ਦਾ ਇਤਿਹਾਸ ਕੀ ਹੈ।
ਗਿਆਨੀ ਜੀ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇੱਥੇ ਆਪਾਂ ਗੁਰਦੁਆਰਾ ਸਾਹਿਬ ਆਏ ਹਾਂ ਅੱਜ, ਇਹਦਾ ਇਤਿਹਾਸ ਕੀ ਹੈ ਗੁਰਦੁਆਰਾ ਸਾਹਿਬ ਦਾ? ਪਤਾ ਲੱਗਿਆ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਇੱਥੇ ਆਏ ਸੀਗੇ, ਉਹਦਾ ਇਤਿਹਾਸ ਕੀ ਹੈ?
ਹਾਂਜੀ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਚਰਨ ਛੋਹ ਪ੍ਰਾਪਤ ਧਰਤੀ, ਜਿੱਥੇ ਮਹਾਰਾਜ ਜੀਆਂ ਦੇ ਮੁਬਾਰਕ ਚਰਨ ਦੋ ਵਾਰ ਪਏ। ਸਤਿਗੁਰੂ ਜੀ ਸ੍ਰੀ ਅਨੰਦਪੁਰ ਸਾਹਿਬ ਨਗਰ ਵਸਾ ਕਰਕੇ ਪੂਰਬ ਦੀ ਯਾਤਰਾ ਨੂੰ ਮਹਾਰਾਜ ਜੀ ਜਦੋਂ ਚੱਲੇ ਨੇ, ਸਤਿਗੁਰੂ ਜੀ ਪੜਾਅ ਦਰ ਪੜਾਅ ਹੁੰਦਿਆਂ ਵੱਖ-ਵੱਖ ਨਗਰਾਂ ਨੂੰ ਤਾਰਦਿਆਂ ਹੋਇਆਂ ਇਸ ਸਥਾਨ 'ਤੇ ਪੰਚਵਟੀ ਬਾਗ ਬਣਿਆ ਹੋਇਆ ਸੀ। ਇਸ ਸਥਾਨ 'ਤੇ ਮਹਾਰਾਜ ਜੀ ਆ ਕੇ ਬਿਰਾਜਮਾਨ ਹੋਏ। ਇੱਥੋਂ ਦਾ ਨਵਾਬ ਸੈਫਦੀਨ, ਜੋ ਕਿ ਔਰੰਗਜ਼ੇਬ ਬਾਦਸ਼ਾਹ ਦਾ ਮਾਸੜ ਲੱਗਦਾ ਸੀ ਰਿਸ਼ਤੇਦਾਰੀ ਵਿੱਚੋਂ, ਪਹਿਲਾਂ ਉਹ ਕਸ਼ਮੀਰ ਦਾ ਗਵਰਨਰ ਵੀ ਰਿਹਾ। ਉੱਥੋਂ ਹਟਾ ਕਰਕੇ ਫਿਰ ਆਹ 12 ਪਿੰਡਾਂ ਦੀ ਜਗੀਰ ਦੇ ਕੇ ਨੇੜੇ ਤੇੜੇ ਦੇ 12 ਪਿੰਡਾਂ ਦਾ ਨਵਾਬ ਜਿਹੜਾ ਸੀ, ਇਸ ਨਗਰ ਦਾ ਨਾਮ ਪਹਿਲਾਂ ਸੈਫਾਬਾਦ ਸੀ। ਸੈਫਾਬਾਦ ਦਾ ਨਵਾਬ ਸੀ ਨਵਾਬ ਸੈਫਦੀਨ, ਔਰ ਬੜੀ ਭਾਵਨਾ ਰੱਖਦਾ ਸੀ। ਸੈਯਦ ਭੀਖਣ ਸ਼ਾਹ ਦੇ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਨਾਲ ਮਿਲਾਪ ਹੋਇਆ। ਫਿਰ ਜਦੋਂ ਸਤਿਗੁਰੂ ਜੀ ਇੱਥੇ ਆ ਕੇ ਬਿਰਾਜਮਾਨ ਹੋਏ, ਉਸ ਵੇਲੇ ਮਹਾਰਾਜ ਜੀਆਂ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਮਾਤਾ, ਮਾਤਾ ਨਾਨਕੀ ਜੀ, ਗੁਰੂ ਜੀ ਦੇ ਮਹਿਲ ਮਾਤਾ ਗੁਜਰੀ ਜੀ, ਮਾਮਾ ਕਿਰਪਾਲ ਚੰਦ ਜੀ, 300 ਸਿੱਖਾਂ ਦਾ ਜਥਾ, ਰਬਾਬੀ ਭਾਈ ਨੱਥੂ ਰਾਮ ਜੀ, ਇਸ ਤਰ੍ਹਾਂ ਵੱਡਾ ਕਾਫਲਾ ਸੀ ਮਹਾਰਾਜ ਜੀਆਂ ਦੇ ਨਾਲ। ਇੱਥੇ ਆ ਕੇ ਜਦੋਂ ਬਿਰਾਜਮਾਨ ਹੋਏ, ਨਵਾਬ ਸੈਫਦੀਨ ਦਾ ਸਾਹਮਣੇ ਕਿਲ੍ਹਾ ਹੈ, ਉੱਥੋਂ ਘਰ ਸੀ ਉਹਦਾ, ਪਹਿਲਾਂ ਹਵੇਲੀ ਬਣੀ ਹੋਈ ਸੀ। ਉੱਥੋਂ ਆ ਕੇ ਫਿਰ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਨੂੰ ਮਿਲਿਆ, ਸਤਿਗੁਰਾਂ ਦੇ ਦਰਸ਼ਨ ਕੀਤੇ, ਮਹਾਰਾਜ ਜੀਆਂ ਨੂੰ ਆਪਣੇ ਮਹਿਲਾਂ ਵਿੱਚ ਲੈ ਕਰਕੇ ਗਿਆ, ਬੜੀ ਭਾਵਨਾ ਦੇ ਨਾਲ ਸੇਵਾ ਕੀਤੀ ਮਹਾਰਾਜ ਜੀ। 9 ਦਿਨ ਸਤਿਗੁਰੂ ਜੀ ਰਹੇ। ਜਦੋਂ ਸਤਿਗੁਰੂ ਜੀ ਇੱਥੋਂ ਚੱਲਣ ਲੱਗੇ, ਨਵਾਬ ਸੈਫਦੀਨ ਨੇ ਮਹਾਰਾਜ ਜੀਆਂ ਨੂੰ ਬੜਾ ਸੁੰਦਰ ਘੋੜਾ, ਮਾਤਾਵਾਂ ਵਾਸਤੇ ਵਸਤਰ, ਗਹਿਣੇ ਆਦਿ, ਇੱਕ ਰੱਥ ਨਵਾਂ ਬਣਵਾ ਕਰਕੇ ਦਿੱਤਾ। ਇੱਥੋਂ ਫਿਰ ਜਦੋਂ ਸਤਿਗੁਰੂ ਜੀ ਤੁਰਨ ਲੱਗੇ, ਨਵਾਬ ਸੈਫਦੀਨ ਕਹਿੰਦਾ, ਮਹਾਰਾਜ ਮੈਨੂੰ ਕਿਰਪਾ ਕਰਕੇ ਉਪਦੇਸ਼ ਦਿਓ। ਸਤਿਗੁਰਾਂ ਨੇ ਕਿਹਾ, ਅੱਲਾ ਨੂੰ ਯਾਦ ਰੱਖਣਾ, ਫਕੀਰ ਦੀ ਸੇਵਾ ਕਰਨੀ, ਮਨ ਨੀਵਾਂ ਰੱਖਣਾ, ਬੰਦਗੀ ਕਰਨੀ, ਤੁਸਾਂ ਨੂੰ ਸਦਾ ਹੀ ਆਨੰਦ ਬਣਿਆ ਰਹੇਗਾ। ਫਿਰ ਬੇਨਤੀ ਕੀਤੀ, ਮਹਾਰਾਜ ਵੀ ਪਾਪ ਦਾ ਮੂਲ ਕੀ ਹੈ? ਗੁਰੂ ਸਾਹਿਬ ਜੀ ਨੇ ਕਿਹਾ, ਸੈਫਦੀਨ, ਨਿਜ ਲਈ ਸਭ ਕੁਝ ਚਾਹੁਣਾ, ਇਹ ਪਾਪ ਦੀ ਜੜ੍ਹ ਹੈ, ਪਾਪ ਦਾ ਮੂਲ ਹੈ। ਮਹਾਰਾਜ, ਪੁੰਨ ਕੀ ਹੈ? ਮਹਾਰਾਜ ਜੀਆਂ ਨੇ ਕਿਹਾ, ਪੁੰਨ ਹੈ ਇਸ ਫਾਨੀ ਸੰਸਾਰ ਨੂੰ ਚਲਾਏਮਾਨ ਸਮਝਣਾ, ਕਿਉਂਕਿ ਸੰਸਾਰ ਜਿਹੜਾ ਹੈ ਫਨਾਹ ਹੋਣ ਵਾਲਾ ਹੈ, ਇਹ ਸੰਸਾਰ ਝੂਠ ਹੈ, ਸੱਚ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਨਾਮ ਹੈ। ਜਿਹਨੂੰ ਨਾਮ ਦੀ ਸਮਝ ਆ ਗਈ, ਸੱਚ ਦੀ ਸਮਝ ਆ ਗਈ, ਉਹਦੇ ਵਰਗਾ ਕੋਈ ਵੱਡਾ ਪੁੰਨ ਨਹੀਂ। ਇਹ ਉਪਦੇਸ਼ ਦੇ ਕਰਕੇ ਫਿਰ ਸਤਿਗੁਰੂ ਜੀ ਇੱਥੋਂ ਜਿਵੇਂ ਪੂਰਬ ਨੂੰ ਪਟਨਾ ਸਾਹਿਬ ਦੀ ਧਰਤੀ ਤੇ ਫਿਰ ਆਸਾਮ ਵੱਲ ਮਹਾਰਾਜ ਜੀ ਇਹ ਯਾਤਰਾ ਤੇ ਗਏ।
ਬਾਬਾ ਜੀ, ਜਿਵੇਂ ਹੁਣ ਤੁਸੀਂ ਦੱਸਿਆ ਗੁਰਦੁਆਰਾ ਆਪਣਾ ਸ਼੍ਰੀ ਗੁਰੂ ਤੇਗ ਬਹਾਦਰ ਇਤਿਹਾਸ ਦੱਸਿਆ, ਇਹਦੇ ਵਿੱਚ ਕਿ ਉਹਨਾਂ ਦੀ ਯਾਦ ਦੇ ਵਿੱਚ ਆਪਾਂ ਉਰੇ ਕੋਈ ਸਮਾਗਮ ਵੀ ਕਰਾਉਂਦੇ ਆਪਾਂ?
ਹਾਂਜੀ ਹਾਂ, ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਫਿਰ ਦੂਸਰੀ ਯਾਤਰਾ ਮਹਾਰਾਜ ਜੀਆਂ ਦੀ, ਕਸ਼ਮੀਰੀ ਪੰਡਤ ਅਨੰਦਪੁਰ ਸਾਹਿਬ ਵਿਖੇ ਆ ਕੇ ਫਰਿਆਦੀ ਹੁੰਦੇ ਨੇ। ਔਰੰਗਜ਼ੇਬ ਦਾ ਜ਼ੁਲਮ ਜਿਹੜਾ ਹੈ ਹੜ੍ਹ ਦੇ ਰੂਪ ਦੇ ਵਿੱਚ, ਉਹਨੂੰ ਰੋਕਣ ਵਾਸਤੇ ਬੇਨਤੀ ਕੀਤੀ ਕਸ਼ਮੀਰੀ ਪੰਡਤਾਂ ਨੇ ਕਿ ਸਤਿਗੁਰੂ ਜੀ ਕਿਰਪਾ ਕਰੋ, ਸਾਡੇ 'ਤੇ ਜ਼ੁਲਮ ਹੋ ਰਿਹਾ, ਸਾਡਾ ਜ਼ਬਰਦਸਤੀ ਧਰਮ ਜਿਹੜਾ ਹੈ ਉਹ ਤਬਦੀਲ ਕੀਤਾ ਜਾ ਰਿਹਾ। ਮਹਾਰਾਜ ਤੁਹਾਡੇ ਤੋਂ ਬਿਨਾਂ ਹੋਰ ਕੋਈ ਸਾਡੀ ਬਾਂਹ ਫੜਨ ਵਾਲਾ ਨਹੀਂ ਹੈ, ਇਸ ਕਰਕੇ ਸ਼ੁਰੂ ਤੋਂ ਆਪ ਜੀ ਕਿਰਪਾ ਕਰਦੇ ਆਏ ਹੋ। ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੀ ਗੱਦੀ ਹੈ, ਆਪ ਜੀ ਕਿਰਪਾ ਕਰੋ, ਸਾਡੀ ਬਾਂਹ ਫੜੋ, ਸਾਡੀ ਲਾਜ ਰੱਖੋ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਔਰੰਗਜ਼ੇਬ ਦੇ ਜ਼ੁਲਮ ਦੇ ਹੜ੍ਹ ਨੂੰ ਠੱਲ੍ਹ ਪਾਉਣ ਵਾਸਤੇ ਜਦੋਂ ਅਨੰਦਪੁਰ ਸਾਹਿਬ ਤੋਂ ਤੁਰੇ ਨੇ, ਪੰਜ ਸਿੱਖਾਂ ਨੂੰ ਨਾਲ ਲੈ ਕਰਕੇ, ਦੀਵਾਨ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਊਦਾ ਜੀ, ਭਾਈ ਗੁਰਦਿੱਤਾ ਜੀ, ਪੰਜ ਸਿੱਖਾਂ ਦੇ ਨਾਲ ਮਹਾਰਾਜ ਜੀ ਫਿਰ ਆ ਕੇ ਇਸ ਸਥਾਨ 'ਤੇ ਬਿਰਾਜਮਾਨ ਹੋਏ। ਨਵਾਬ ਸਾਹਿਬਦੀਨ ਨੂੰ ਪਤਾ ਲੱਗਿਆ, ਬੜੀ ਭਾਵਨਾ ਦੇ ਨਾਲ ਸੇਵਾ ਕੀਤੀ। ਉਸ ਵੇਲੇ ਕਿਉਂਕਿ 11 ਹਾੜ ਨੂੰ ਸਤਿਗੁਰੂ ਜੀ ਤੁਰੇ ਨੇ, 11 ਹਾੜ ਸੰਮਤ ਬਿਕਰਮੀ 1732, ਉਦੋਂ 1675 ਈਸਵੀ ਸੰਨ ਹੈ। ਮਹਾਰਾਜ ਜੀ ਆ ਕਰਕੇ ਇੱਥੇ ਬਿਰਾਜਮਾਨ ਹੋਏ। ਚਮਾਸਾ ਸ਼ੁਰੂ ਹੋ ਜਾਂਦਾ ਹਾੜ ਦੇ ਮਹੀਨੇ, ਬਰਸਾਤਾਂ ਦਾ ਮੌਸਮ ਸ਼ੁਰੂ ਹੋ ਗਿਆ।
ਜੀ।
ਬੇਨਤੀ ਕੀਤੀ ਕਿ ਮਹਾਰਾਜ ਜੀ ਕਿਰਪਾ ਕਰੋ, ਆਪ ਜੀ ਇੱਥੇ ਹੀ ਰਹੋ, ਚਮਾਸਾ ਸਾਡੇ ਪਾਸ ਬਤੀਤ ਕਰੋ, ਨਾਲੇ ਸਾਨੂੰ ਲੰਮਾ ਸਮਾਂ ਸੇਵਾ ਕਰਨ ਦਾ ਮੌਕਾ ਮਿਲ ਜਾਏਗਾ। ਪ੍ਰੇਮ ਵਸ ਹੋ ਕੇ ਭਾਵਨਾ ਇੰਨੀ ਸੀ ਸਾਹਿਬਦੀਨ ਦੀ, ਪਿਆਰ ਹੀ ਇੰਨਾ ਸੀ ਮਹਾਰਾਜ ਜੀਆਂ ਦੇ ਨਾਲ ਕਿ ਸਤਿਗੁਰੂ ਜੀ ਫਿਰ ਅੱਗੇ ਨਹੀਂ ਗਏ। 3 ਮਹੀਨੇ 2 ਦਿਨ ਦਾ ਸਮਾਂ ਸ਼ਹੀਦੀ ਯਾਤਰਾ ਦੌਰਾਨ ਮਹਾਰਾਜ ਜੀਆਂ ਨੇ ਇੱਥੇ ਬਤੀਤ ਕੀਤਾ।
ਜੀ।
ਔਰ ਇਸ ਸਥਾਨ ਤੋਂ ਫਿਰ ਮਹਾਰਾਜ ਜੀ ਅੱਗੇ ਜਿਵੇਂ ਆਗਰੇ ਜਾ ਕੇ ਗ੍ਰਿਫਤਾਰੀ ਹੁੰਦੀ ਹੈ, ਤੋ ਸਤਿਗੁਰਾਂ ਦੀ ਫਿਰ ਸ਼ਹੀਦੀ ਹੋਈ ਦਿੱਲੀ ਵਿਖੇ। ਜਦੋਂ ਉਹ ਆਗਮਨ ਦਿਹਾੜਾ ਸਤਿਗੁਰਾਂ ਦਾ ਵੱਡੇ ਪੱਧਰ 'ਤੇ ਇਸ ਧਰਤੀ 'ਤੇ ਮਨਾਇਆ ਜਾਂਦਾ ਹੈ।
ਜੀ।
16 ਹਾੜ ਨੂੰ ਮਹਾਰਾਜ ਜੀ ਇੱਥੇ ਪਹੁੰਚੇ। 11 ਹਾੜ ਨੂੰ ਅਨੰਦਪੁਰ ਸਾਹਿਬ ਤੋਂ ਤੁਰੇ ਨੇ, 16 ਹਾੜ ਨੂੰ ਸਤਿਗੁਰੂ ਜੀ ਇੱਥੇ ਆਏ। 16 ਹਾੜ ਦਾ ਜਿਹੜਾ ਦਿਨ ਹੈ ਮਹਾਰਾਜ ਜੀਆਂ ਦਾ, ਫਿਰ ਉਹ ਵੱਡੇ ਪੱਧਰ 'ਤੇ ਇਲਾਕੇ ਦੀਆਂ ਸੰਗਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਦਿਨ ਪਹਿਲੇ ਦਿਨ ਨਗਰ ਕੀਰਤਨ ਕੱਢਿਆ ਜਾਂਦਾ 15 ਹਾੜ ਨੂੰ, 16 ਹਾੜ ਨੂੰ ਫਿਰ ਰਾਤ ਨੂੰ ਕੀਰਤਨ ਦੀਵਾਨ ਸਜਦਾ। ਉੱਚ ਕੋਟੀ ਦੇ ਵਿਦਵਾਨ ਰਾਗੀ ਢਾਡੀ ਜਥੇ ਆ ਕਰਕੇ ਸੰਗਤਾਂ ਨੂੰ ਗੁਰੂ ਜਸ ਸਰਵਣ ਕਰਾਉਂਦੇ ਨੇ।
ਜੀ। ਇਸ ਤੋਂ ਬਗੈਰ ਕੋਈ ਜਾਂ ਹੋਰ ਕੋਈ ਸਮਾਗਮ ਕੋਈ ਜਿਹੜਾ ਹੋਵੇ ਇੱਥੇ ਦਾ, ਉਹ ਵੀ ਕਰਦੇ ਹੋ ਆਪਾਂ?
ਹਾਂਜੀ ਹਾਂ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦਾ ਸ਼ਹੀਦੀ ਦਿਹਾੜਾ, ਕਿਉਂਕਿ ਪੂਰੇ ਵਿਸ਼ਵ ਭਰ ਦੇ ਵਿੱਚ ਸਤਿਗੁਰਾਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਹੈ। ਦੂਸਰਿਆਂ ਦੇ ਧਰਮ ਦੀ ਰਾਖੀ ਦੇ ਲਈ ਮਹਾਰਾਜ ਜੀਆਂ ਨੇ ਆਪਣਾ ਸੀਸ ਦਿੱਤਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਕਿਹਾ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕਿਉਂਕਿ ਤਿਲਕ ਜੰਜੂ ਉਹਨਾਂ ਦਾ ਸੀ, ਦੂਸਰਿਆਂ ਦਾ ਸੀ, ਦੂਸਰੇ ਦੇ ਧਰਮ ਦੀ ਰੱਖਿਆ ਵਾਸਤੇ ਔਰ ਫਿਰ ਮਨੁੱਖਤਾ ਦੀ ਆਜ਼ਾਦੀ ਲਈ ਆਮ ਤੌਰ 'ਤੇ ਮਨੁੱਖ ਜਿਹੜਾ ਹੈ, ਕਿਉਂਕਿ ਔਰੰਗਜ਼ੇਬ ਸੀ ਜਿਹੜਾ ਇੱਕੋ ਹੀ ਧਰਮ ਬਣਾਉਣਾ ਚਾਹੁੰਦਾ ਪੂਰੇ ਹਿੰਦੁਸਤਾਨ ਨੂੰ, ਪਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਉਹ ਝੰਡਾ ਲੈ ਕਰਕੇ ਤੁਰੇ, ਉਹ ਨਿਸ਼ਾਨ ਸਾਹਿਬ ਲੈ ਕਰਕੇ ਤੁਰੇ ਕਿ ਸਾਰਿਆਂ ਨੂੰ ਆਪਣੇ ਇੱਛਾ ਅਨੁਸਾਰ ਆਪਣੇ ਇਸ਼ਟ ਨੂੰ ਮੰਨਣ ਦੀ ਜਿਹੜਾ ਹੈ ਉਹ ਹੱਕਦਾਰ ਹੈ, ਆਪਣੇ ਇਸ਼ਟ ਦੀ ਪੂਜਾ ਕਰਨ ਦਾ ਅਧਿਕਾਰੀ ਹੈ। ਹਰ ਇੱਕ ਨੂੰ ਆਪਣੀ ਮਰਜ਼ੀ ਅਨੁਸਾਰ, ਆਪਣੀ ਸਵੈ ਇੱਛਾ ਅਨੁਸਾਰ ਸੰਸਾਰ ਦੇ ਵਿੱਚ ਵਿਚਰਨਾ ਚਾਹੀਦਾ ਹੈ। ਮਨੁੱਖੀ ਅਧਿਕਾਰਾਂ ਦੀ ਰਾਖੀ ਕਰਦਿਆਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਆਪਣੀ ਸ਼ਹਾਦਤ ਦਿੱਤੀ ਤੇ ਉਹ ਸਤਿਗੁਰਾਂ ਦੀ ਯਾਦ ਜਿਹੜੀ ਹੈ ਵੱਡੇ ਪੱਧਰ 'ਤੇ ਇੱਥੇ ਮਨਾਈ ਜਾਂਦੀ ਹੈ। ਉਹਨਾਂ ਦੇ ਨਾਂ 'ਤੇ ਇੱਥੇ ਯਾਦਗਾਰ ਨਹੀਂ ਸੀ ਕੋਈ।
ਜੀ।
ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵਿਚਾਰ ਕੀਤੀ, ਇਲਾਕੇ ਦੀਆਂ ਸੰਗਤਾਂ ਦਾ ਸੁਝਾਅ ਲੈਂਦਿਆਂ ਹੋਇਆਂ ਫਿਰ ਇਹ ਸੁੰਦਰ ਦੀਵਾਨ ਹਾਲ ਜਿਹੜਾ ਸੀ ਨਵਾਬ ਸੈਫਦੀਨ ਦੇ ਨਾਂ 'ਤੇ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਸ਼ਰਧਾਲੂ ਨਵਾਬ ਸੈਫਦੀਨ ਦੀਵਾਨ ਹਾਲ, ਇਸ ਦੀਵਾਨ ਹਾਲ ਦਾ ਨਾਮ ਰੱਖਿਆ ਗਿਆ। ਬੜਾ ਸੁੰਦਰ ਸਰੋਵਰ ਹੈ, ਨਾਲ ਵਿਸ਼ਾਲ ਸਰੋਵਰ ਬਣਿਆ ਹੋਇਆ ਹੈ, ਨਾਲ ਹੀ ਲੰਗਰ ਹਾਲ ਹੈ ਔਰ ਯਾਤਰੂਆਂ ਦੇ ਵਾਸਤੇ ਨਿਵਾਸ ਸਥਾਨ ਵੀ ਹੈ। 22 ਕੁ ਕਮਰੇ ਹਨ ਨਿਵਾਸ ਸਥਾਨ, ਜਿੱਥੇ ਕਿ ਆ ਕੇ ਪੜ੍ਹਨ ਵਾਲੇ, ਯੂਨੀਵਰਸਿਟੀ ਨਾਲ ਹੈ, ਪੰਜਾਬੀ ਯੂਨੀਵਰਸਿਟੀ ਦੇ ਵਿਦਿਆਰਥੀ ਜਦੋਂ ਇਮਤਿਹਾਨ ਹੁੰਦੇ ਆ ਇੱਥੇ ਆ ਕੇ ਇੱਕ ਦਿਨ ਪਹਿਲਾਂ ਫਿਰ ਉਹ ਵਿਸ਼ਰਾਮ ਕਰਦੇ ਆ, ਤੋ ਉਹਨਾਂ ਦੇ ਵਾਸਤੇ ਸੌਖਾ ਹੈ, ਸਹੂਲਤ ਹੈ। ਲੰਗਰ ਜਿਹੜਾ ਹੈ 24 ਘੰਟੇ ਚੱਲਦਾ ਸੰਗਤਾਂ ਦੇ ਸਹਿਯੋਗ ਨਾਲ, ਔਰ ਰਹਿਣ ਵਾਸਤੇ ਜਿਹੜੀ ਨਿਵਾਸ ਦੀ ਜਿਹੜੀ ਜਗ੍ਹਾ ਹੈ ਉਹ ਵੀ ਰੱਖੀ ਹੋਈ ਹੈ।
ਤੇ ਕੁਛ ਆਪਣੇ ਕੋਲ ਐਗਰੀਕਲਚਰ ਜਗ੍ਹਾ ਵੀ ਹੈ ਕਿ ਜਿਹੜੀ ਗੁਰਦੁਆਰਾ ਸਾਹਿਬ ਦੇ ਕੋਈ ਆਪਣੇ, ਜਿਵੇਂ ਆਪਾਂ ਕਹਿੰਦੇ ਕੋਈ ਫਸਲ ਲਾਉਂਦੇ ਆ, ਕਣਕ, ਜੀਰੀ, ਸਮਥਿੰਗ ਕੁਝ ਇਸ ਤਰ੍ਹਾਂ ਦੀ?
36 ਕਿੱਲੇ ਜਿਹੜੀ ਪੈਲੀ ਹੈ ਉਹ ਬਿਜਾਈ ਦੀ ਹੈ, ਜਿਹੜੀ ਕਿ ਠੇਕੇ 'ਤੇ ਦਿੱਤੀ ਜਾਂਦੀ ਹੈ। ਨੇੜੇ ਨੇੜੇ ਦੇ ਪਿੰਡਾਂ ਦੇ ਲੋਕ ਆ ਕੇ ਬੋਲੀ ਦਿੰਦੇ ਆ, ਫਿਰ ਉਹ ਠੇਕੇ 'ਤੇ 36 ਕਿੱਲੇ ਜ਼ਮੀਨ ਜਿਹੜੀ ਹੈ ਉਹ ਬਿਜਾਊ ਹੈ, ਉਪਜਾਊ ਹੈ ਵਧੀਆ, ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ।
ਜੀ।
ਇੱਥੇ ਕੋਈ ਵੀ ਬੀਜ ਜਿਹੜਾ ਬੀਜਿਆ ਜਾਂਦਾ ਪ੍ਰਫੁੱਲਤ ਹੁੰਦਾ, ਬੜਾ ਲਾਹੇਵੰਦ ਜਿਹੜੀ ਹੈ ਖੇਤੀ ਇੱਥੇ ਹੁੰਦੀ ਹੈ, ਬੜੀ ਵਧੀਆ ਫਸਲ ਦਾ ਝਾੜ ਜਿਹੜਾ ਹੈ ਉਹ ਪ੍ਰਾਪਤ ਹੁੰਦਾ ਹੈ।
ਇੱਕ ਹੋਰ ਆਪਾਂ ਜੀ ਦੇਖ ਰਹੇ ਸੀ ਕਿ ਜਿਵੇਂ ਆਪਾਂ ਤੁਸੀਂ ਦੱਸਿਆ ਆਪਣਾ ਕਿ ਵੀ ਆਪਾਂ ਗੁਰਪੁਰਬ ਮਨਾਉਂਦੇ ਹਾਂ, ਜਿਵੇਂ ਕੋਈ ਵਿਸਾਖੀ ਦਾ ਜਾਂ ਕੋਈ ਸੰਗਰਾਂਦ ਜਾਂ ਕੋਈ ਮੱਸਿਆ, ਇਸ ਤਰ੍ਹਾਂ ਰੂਟੀਨ ਦੇ ਵਿੱਚ ਵੀ ਕੋਈ ਚੱਲ ਰਿਹਾ ਪ੍ਰੋਗਰਾਮ ਆਪਣਾ?
ਪਟਿਆਲਾ ਜ਼ਿਲ੍ਹੇ ਦੇ ਵਿੱਚ ਵਿਸਾਖੀ ਦਾ ਜਿਹੜਾ ਦਿਹਾੜਾ ਹੈ ਇਸ ਸਥਾਨ 'ਤੇ ਵੱਡੇ ਪੱਧਰ 'ਤੇ ਮਨਾਇਆ ਜਾਂਦਾ ਹੈ, ਕਿਉਂਕਿ ਸ਼ੁਰੂ ਤੋਂ ਹੀ ਇਲਾਕੇ ਦੀਆਂ ਸੰਗਤਾਂ ਦੂਰੋਂ ਦੂਰੋਂ ਦੇ ਪਿੰਡਾਂ ਦੇ ਆ ਕੇ ਲੋਕ ਇੱਥੇ ਲੰਗਰ ਲਾਉਂਦੇ ਸਨ। ਪਹਿਲਾਂ ਇਸ ਦਿਹਾੜੇ ਨੂੰ ਮੇਖ ਕਿਹਾ ਜਾਂਦਾ ਸੀ ਕਿਉਂਕਿ ਪੁਆਧ ਦਾ ਇਲਾਕਾ ਹੈ ਸਾਰਾ, ਉਹ ਬੋਲੀ ਦੇ ਵਿੱਚ ਇੱਥੇ ਮੇਖ ਕਿਹਾ ਜਾਂਦਾ ਸੀ।
ਜੀ,
ਜੱਟਾ ਆਈ ਮੇਖ, ਕੱਚੀ ਪੱਕੀ ਨਾ ਦੇਖ। ਇਹ ਭਾਵਨਾ ਰੱਖ ਕਰਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਅਸਥਾਨ 'ਤੇ ਫਿਰ ਦੂਰੋਂ ਦੂਰੋਂ ਚੱਲ ਕੇ ਸੰਗਤਾਂ, ਹੁਣ ਤਾਂ ਦੇਸ਼ਾਂ ਪ੍ਰਦੇਸ਼ਾਂ ਤੋਂ ਵੱਡੇ ਪੱਧਰ 'ਤੇ ਆ ਕੇ ਵੱਡਾ ਜੋੜ ਮੇਲ ਜਿਹੜਾ ਹੈ ਵਿਸਾਖੀ ਦਾ ਵੀ ਇਸ ਸਥਾਨ 'ਤੇ ਮਨਾਇਆ ਜਾਂਦਾ ਹੈ। ਖੰਡੇ ਬਾਟੇ ਦੀ ਪਾਹੁਲ ਤਿਆਰ ਹੁੰਦੀ ਹੈ, ਅੰਮ੍ਰਿਤ ਬਲਾਖੀ ਪਾਹੁਲ ਛਕ ਕੇ ਗੁਰੂ ਕੇ ਜਹਾਜ਼ੇ ਚੜ੍ਹਦੇ ਨੇ। ਇਹ 2 ਦਿਨ ਦਾ ਸਮਾਗਮ ਹੁੰਦਾ, ਵਿਸਾਖੀ ਦਾ ਦਿਹਾੜਾ ਵੀ ਬੜੀ ਭਾਵਨਾ ਦੇ ਨਾਲ ਮਨਾਇਆ ਜਾਂਦਾ।
ਬਾਬਾ ਜੀ, ਆਪਾਂ ਦੇਖ ਰਹੇ ਹਾਂ ਇਹ ਸਮਾਧ ਹੈ ਜਾਂ ਬਿਲਡਿੰਗ, ਕਿਸ ਚੀਜ਼ ਦੀ ਬਿਲਡਿੰਗ ਬਣੀ ਹੋਈ ਹੈ ਜੀ ਆਹ?
ਇਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਸਥਾਨ ਦੀ ਸੇਵਾ ਕਰਦੇ ਹੁੰਦੇ ਸੀ ਬਾਬਾ ਦੁੱਧਾਧਾਰੀ ਜੀ।
ਜੀ।
ਮਹਾਰਾਜਾ ਕਰਮ ਸਿੰਘ ਦੇ ਵੇਲੇ ਉਹ ਦਰਸ਼ਨ ਕਰਨ ਵਾਸਤੇ ਆਇਆ ਮਹਾਰਾਜਾ ਕਰਮ ਸਿੰਘ ਦੇ, ਤੇ ਇੱਥੇ ਬਾਬਾ ਜੀ ਦੇ ਸਥਾਨ ਤੇ ਆਇਓ ਜਦੋਂ, ਉਦੋਂ ਬਾਬਾ ਜੀ ਸੇਵਾ ਕਰਦੇ।
ਜੀ।
ਥੜਾ ਤੇ ਖੂਹੀ ਨਵਾਬ ਸੈਫਦੀਨ ਨੇ ਬਣਾਈ ਸੀ, ਜਿੱਥੇ ਮਹਾਰਾਜ ਪੰਚਵੱਟੀ ਬਾਗ ਵਿੱਚ ਆ ਕੇ ਬੈਠੇ।
ਜੀ।
ਥੜੇ ਦਾ ਇਸ਼ਨਾਨ ਕਰਾਉਣਾ ਤੇ ਉੱਥੋਂ ਦੀ ਸੇਵਾ ਕਰਨੀ ਇਹ ਬਾਬਾ ਦੁੱਧਾਧਾਰੀ ਜੀ ਕਰਦੇ ਹੁੰਦੇ ਸੀ।
ਜੀ।
ਮਹਾਰਾਜਾ ਕਰਮ ਸਿੰਘ ਜਦੋਂ ਇੱਥੇ ਆਇਆ ਦਰਸ਼ਨ ਕਰਨ ਵਾਸਤੇ, ਬਾਬਾ ਜੀ ਕਹਿੰਦੇ ਵੀ ਅਸੀਂ 100 ਰੁਪਈਆ ਜਿਹੜਾ ਉਹ ਦੇਖਣਾ, ਮੋਹਰਾਂ 100 ਕਹੇ ਜਿਹੀਆਂ ਹੁੰਦੀਆਂ, ਲੱਖ ਰੁਪਈਆ।
ਜੀ।
ਉਹਨਾਂ ਨੇ ਮੰਗਾ ਲਈਆਂ। ਮਹਾਰਾਜਾ ਕਰਮ ਸਿੰਘ ਨੇ ਵੀ ਲੱਖ ਰੁਪਈਆ ਆਹ ਹੁੰਦਾ ਬਾਬਾ ਜੀ, ਇੰਨੀਆਂ ਕੁ ਮੋਹਰਾਂ, ਇਹਨੂੰ ਲੱਖ ਰੁਪਈਆ ਕਹਿੰਦੇ ਨੇ। ਕਹਿੰਦੇ ਭਾਈ ਲੈ ਜਾ ਵੀ ਅਸੀਂ ਸਾਡੇ ਕੰਮ ਦੀਆਂ ਹੈ ਨਹੀਂ। ਤੇ ਉਹ ਕਹਿੰਦਾ ਨਹੀਂ ਮਹਾਰਾਜ ਵੀ ਇਹ ਤਾਂ ਤੁਹਾਡੀ ਸੇਵਾ 'ਚ ਆ ਗਈਆਂ। ਫਿਰ ਕਹਿੰਦੇ ਜੇ ਸੇਵਾ ਹੀ ਕਰਨੀ ਆ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੀ ਯਾਦ 'ਚ ਇੱਥੇ ਅਸਥਾਨ ਬਣਾ।
ਜੀ।
ਫਿਰ ਮਹਾਰਾਜਾ ਕਰਮ ਸਿੰਘ ਨੇ ਪੁਰਾਤਨ ਸਥਾਨ ਇੱਥੇ ਪਹਿਲਾਂ ਫਿਰ ਉਹਨਾਂ ਨੇ ਬਣਾਇਆ ਇਹ ਬਾਬਾ ਜੀ ਦੇ ਕਹਿਣ ਤੇ।
ਉਹਨਾਂ ਨੇ ਬਣਾਇਆ ਸੀ। ਓਕੇ ਓਕੇ।
ਇੱਥੇ ਇਹਨਾਂ ਨੇ ਫਿਰ ਸਰੀਰ ਛੱਡਿਆ, ਇਹਨਾਂ ਦੀ ਯਾਦ ਦੇ ਵਿੱਚ ਇਹ ਪਾਵਨ ਸਥਾਨ ਬਣ ਗਿਆ। ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਇੱਥੇ ਪ੍ਰਕਾਸ਼ ਹੁੰਦਾ, ਸੰਗਤਾਂ ਭਾਵਨਾ ਨਾਲ ਇੱਥੇ ਅਖੰਡ ਪਾਠ ਸਾਹਿਬ ਕਰਾਉਂਦੀਆਂ ਨੇ।
ਇਹਦੇ ਪਿਛਲੇ ਪਾਸੇ ਵੀ ਇੱਕ ਹੈ ਪਿੱਛੇ।
ਪਿਛਲੇ ਪਾਸੇ ਵੀ ਹਾਂਜੀ, ਇੱਥੇ ਇਹ ਬੜੀ ਸੁੰਦਰ ਇਮਾਰਤ ਬਣੀ ਹੋਈ ਹੈ।
ਜੀ।
ਰਾਜਾ ਜਸਵੰਤ ਸਿੰਘ ਨਾਭਾ, ਉਹਨਾਂ ਦਾ ਪੁੱਤਰ ਸੀ ਰਣਜੀਤ ਸਿੰਘ।
ਜੀ। ਜੀ।
ਉਹਨਾਂ ਦੀ ਮਤਰੇਈ ਮਾਂ ਨੇ ਨਾ ਜ਼ਹਿਰ ਦਵਾਤਾ ਸੀ ਉਹਨਾਂ ਨੂੰ, ਜ਼ਹਿਰ ਦੇ ਕੇ ਮਾਰਤਾ ਸ਼ਾਹਜਹਾਂਪੁਰ ਵਿਖੇ।
ਜੀ।
ਉਹਦੀ ਡੈੱਡ ਬੋਡੀ ਜਦੋਂ ਇੱਥੇ ਆ ਰਹੀ ਹੈ, ਮਹਾਰਾਜਾ ਕਰਮ ਸਿੰਘ ਕਹਿੰਦਾ ਵੀ ਇਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੀ ਇੱਥੇ ਜਗ੍ਹਾ ਵੀ ਇਹਨਾਂ ਦਾ ਸੰਸਕਾਰ ਇੱਥੇ ਕਰੋ।
ਜੀ। ਹੂੰ।
ਫਿਰ ਰਾਜਾ ਰਣਜੀਤ ਸਿੰਘ ਦਾ ਸੰਸਕਾਰ ਜਿਹੜਾ ਹੈ ਉਹ ਇੱਥੇ ਕੀਤਾ ਗਿਆ।
ਜੀ।
ਤੇ ਤਵਾਰੀਖ ਗੁਰੂ ਖਾਲਸਾ ਦੇ ਵਿੱਚ ਗਿਆਨੀ ਗਿਆਨ ਸਿੰਘ ਹੋਣਾ ਨੇ ਇਹਨਾਂ ਦਾ ਬਕਾਇਦਾ ਇਤਿਹਾਸ ਲਿਖਿਆ ਹੋਇਆ ਕਿ ਇਹ ਪੁਰਾਤਨ ਬੁੰਗਾ ਜਿਹੜਾ ਹੈ ਇਹ ਉਹਨਾਂ ਦੀ ਯਾਦ ਵਿੱਚ ਇੱਥੇ ਉਹਨਾਂ ਦੀ ਸਮਾਧ ਬਣੀ ਹੋਈ ਹੈ।
ਜੀ। ਅੱਛਾ, ਇਹ ਇਤਿਹਾਸ ਹੈ ਇਹਦੀ ਬੈਕਗ੍ਰਾਉਂਡ ਹੈ ਜੀ।
ਇਹ ਇਤਿਹਾਸ ਹੈ ਜੀ।
ਦੇਖੋ ਹੁਣ ਕਈਆਂ ਨੂੰ ਪਤਾ ਹੀ ਨਹੀਂ ਹੋਣਾ, ਇੱਥੇ ਕਈ ਯਾਤਰੂ ਆਉਂਦੇ ਨੇ, ਸੰਗਤ ਪੁੱਛਦੀ ਹੋਣੀ ਆ।
ਹਾਂਜੀ ਹਾਂ, ਨਹੀਂ ਸੰਗਤ ਫਿਰ ਆ ਕੇ ਪੁੱਛਦੀ ਆ ਫਿਰ। ਹਾਂਜੀ ਹਾਂ, ਪੁੱਛਦੀ ਆ ਜੀ, ਉਹਨਾਂ ਨੂੰ ਦੱਸਿਆ ਜਾਂਦਾ ਫਿਰ ਜੀ।
ਬਿਲਕੁਲ ਜੀ। ਸੋ ਸਾਧ ਸੰਗਤ ਜੀ, ਕਈ ਚੀਜ਼ਾਂ ਐਸੀ ਜੀ ਪਤਾ ਹੀ ਨਹੀਂ ਹੈ, ਸਾਨੂੰ ਵੀ ਨਹੀਂ ਪਤਾ ਸੀ, ਆਉਂਦੇ ਸੀ ਇੱਥੇ ਮੱਥਾ ਟੇਕਦੇ ਸੀਗੇ, ਲੇਕਿਨ ਅੱਜ ਬਾਬਾ ਜੀ ਨੇ ਬੜੀ ਕਿਰਪਾ ਕਰੀ, ਸਾਨੂੰ ਦੱਸਿਆ ਇਹਦੇ ਬਾਰੇ। ਸੋ ਵੱਧ ਤੋਂ ਵੱਧ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਆਪ ਤੱਕ ਇੱਕ ਇਹ ਮੈਸੇਜ ਭੇਜੀਏ। ਸਾਡੇ ਨਾਲ ਨੇ ਸਰਦਾਰ ਧਰਮਪਾਲ ਸਿੰਘ ਜੀ, ਜੋ ਗੁਰੂ ਘਰ ਨਾਲ ਬਹੁਤ ਸਮੇਂ ਤੋਂ ਜੁੜੇ ਹੋਏ ਨੇ। ਇਹ ਅੱਜ ਸਾਨੂੰ ਇੱਥੇ ਲੈ ਕੇ ਆਏ। ਅੱਜ ਇਹਨਾਂ ਤੋਂ ਪੁੱਛਦੇ ਹਾਂ ਕਿ ਵੀ ਤੁਸੀਂ ਨਾਲ ਲੈ ਕੇ ਆਏ ਹੋ, ਤੁਹਾਡਾ ਕਿਸ ਤਰ੍ਹਾਂ ਦਾ ਤੁਹਾਨੂੰ ਲੱਗ ਰਿਹਾ ਕਿ ਵੀ ਅੱਜ ਗੁਰਦੁਆਰਾ ਸਾਹਿਬ ਆਏ ਆ, ਕੀ ਅਹਿਸਾਸ ਹੋ ਰਿਹਾ ਤੁਹਾਨੂੰ ਅੱਜ?
ਮੈਂ ਇੱਥੇ ਕਾਫੀ ਚਿਰ ਦਾ ਆਉਂਦਾ ਸੀਗਾ, ਪਹਿਲਾਂ ਵੀ ਆਉਂਦਾ ਸੀਗਾ।
ਜੀ।
ਜਦ ਦੇ ਬਾਬਾ ਜੀ ਇੱਥੇ ਆਏ ਨੇ 22 ਨੰਬਰ ਫਾਟਕ ਤੋਂ, ਤਕਰੀਬਨ ਮੈਂ ਇਹਨਾਂ ਦੇ ਨਾਲ ਆਉਂਦਾ ਰਿਹਾ।
ਜੀ। ਜੀ।
ਅਤੇ ਹੁਣ ਦੇ ਵਿੱਚ ਅਤੇ ਪਹਿਲਾਂ ਦੇ ਵਿੱਚ ਇੰਨੀ ਤਬਦੀਲੀ ਆ ਗਈ ਹੈ ਗੁਰਦੁਆਰਾ ਸਾਹਿਬ ਵਿੱਚ।
ਜੀ।
ਗੁਰੂ ਤੇਗ ਬਹਾਦਰ ਜੀ, ਜਿੰਨੇ ਸ਼ੀਸ਼ੇ ਅੰਦਰ ਲੱਗੇ ਨੇ ਸਾਰੇ ਬਾਬਾ ਅਵਤਾਰ ਸਿੰਘ ਜੀ ਨੇ ਲਵਾਏ ਨੇ।
ਜੀ।
ਦੀਵਾਨ ਹਾਲ ਬਣਾਇਆ। ਇਹਨਾਂ ਦੀ ਤਾਂ ਜਿੰਨੀ ਪ੍ਰਸ਼ੰਸਾ ਕਰੋ ਨਾ, ਮੇਰਾ ਖਿਆਲ ਉਹ ਘੱਟ ਹੀ ਆ ਜੀ।
ਜੀ। ਬਾਬਾ, ਜਿਹੜਾ ਇਹ ਬਣਾਇਆ ਮਸ਼ੀਨ, ਇਹ ਮਸ਼ੀਨ ਕਿਸ ਚੀਜ਼ ਦੀ ਹੈ ਇਹ?
ਇਹ ਪ੍ਰਸ਼ਾਦੇ ਬਣਾਉਂਦੀ ਹੈ ਜੀ, ਇਲੈਕਟ੍ਰੋਨਿਕ ਮਸ਼ੀਨ ਹੈ ਅਤੇ ਗੈਸ ਅਤੇ ਬਿਜਲੀ 'ਤੇ ਚੱਲਦੀ ਆ।
ਅੱਛਾ ਜੀ। ਜੀ।
ਜਦੋਂ ਵੱਡਾ ਸਮਾਗਮ ਹੁੰਦਾ ਹੈ, ਵਿਸਾਖੀ ਦਾ ਦਿਹਾੜਾ, ਗੁਰਮਤਿ ਸਮਾਗਮ, ਸੰਗਤ ਦੀ ਜ਼ਿਆਦਾ ਆਮਦ ਹੁੰਦੀ ਹੈ, ਉਦੋਂ ਫਿਰ ਇਹਦੇ ਨਾਲ ਪ੍ਰਸ਼ਾਦੇ ਤਿਆਰ ਹੁੰਦੇ ਨੇ।
ਓਕੇ, ਇਹ ਆਪਣੀ ਸਾਰੀ ਕਿਚਨ ਹੈ ਇਹਦੇ ਵਿੱਚ ਜਿਹੜਾ ਵੀ ਆਪਣਾ ਸਮਾਨ
ਇਹ ਸਾਰੀ ਕਿਚਨ ਆ, ਹਾਂਜੀ। ਆਮ ਤੌਰ 'ਤੇ ਪ੍ਰਸ਼ਾਦਾ ਜਿਹੜਾ ਸੰਗਤ ਨੂੰ ਲੋਹ ਦਾ ਹੀ ਛਕਾਇਆ ਜਾਂਦਾ, ਨਾਲ ਹੀ ਲੋਹ ਆ ਪਰਲੇ ਪਾਸੇ, ਅਤੇ ਚਾਰ ਪੰਜ ਬੀਬੀਆਂ ਜਾਣੀ ਰੋਜ਼ ਸੇਵਾ ਕਰਦੀਆਂ ਪ੍ਰਸ਼ਾਦਿਆਂ ਦੀ।
ਜੀ। ਜੀ।
ਅਤੇ ਲੋਹ 'ਤੇ ਬਣਦਾ ਪ੍ਰਸ਼ਾਦਾ। ਜਦੋਂ ਫਿਰ ਸੰਗਤ ਦੀ ਜ਼ਿਆਦਾ ਆਮਦ ਹੁੰਦੀ ਹੈ, ਫਿਰ ਇਹ ਮਸ਼ੀਨ ਚੱਲਦੀ ਹੈ।
ਮਸ਼ੀਨ ਚੱਲਦੀ ਹੈ। ਦੇਖੋ ਸਾਧ ਸੰਗਤ ਜੀ, ਆਹ ਗੁਰਦੁਆਰਾ ਸਾਹਿਬ 'ਚ ਅੱਜ ਤੋਂ ਪਿੱਛੇ ਚੱਲ ਜਾਈਏ 25-30 ਸਾਲ ਪਹਿਲਾਂ ਤਾਂ ਥੋੜ੍ਹਾ ਕਿਸ ਤਰ੍ਹਾਂ ਦਾ ਫੈਸਿਲਿਟੀਆਂ ਸੀ, ਅੱਜ ਦੇਖੋ ਬਿਲਕੁਲ ਹੀ ਸੌਖਾ ਕੰਮ ਕਰਤਾ, ਕਿਉਂਕਿ ਸੰਗਤ ਦਾ ਬਹੁਤ ਯੋਗਦਾਨ ਹੈ। ਬਾਕੀ ਸਾਡੇ ਜਿੰਨੇ ਵੀ ਸਾਡੇ ਇਹਨਾਂ ਨੇ ਗਿਆਨੀ ਜੀ ਨੇ ਦੱਸਿਆ, ਇਹਨਾਂ ਦਾ ਜਿਹੜੇ ਜਾਦੇ ਉਰੇ ਆਏ ਨੇ, ਇਹਨਾਂ ਨੇ ਪੂਰਾ ਆਪਣਾ ਪੂਰਾ ਯੋਗਦਾਨ ਪਾਇਆ।
ਹਾਂਜੀ ਹਾਂ।
ਔਰ ਅੱਜ ਮੈਂ ਦੇਖ ਰਿਹਾ ਸੀ ਗੁਰਦੁਆਰਾ ਸਾਹਿਬ ਆ ਕੇ ਕਾਫੀ ਤਬਦੀਲੀ ਆਈ ਹੋਈ ਹੈ। ਸੋ ਬੜਾ ਅੱਛਾ ਲੱਗਿਆ ਜੀ।